ਰੁਪਿੰਦਰ ਦੀ ਚੁੰਨੀ ਦੇ ਨਾਲ ਬੱਧੇ ਸੀ, ਉਹ ਖੋਲੇ ਮੈਂ।
ਨਹੀਂ, ਬੱਧੇ ਤੇ ਤੁਸੀਂ ਵੇਖ ਲਿਆ, ਤੇ ਤੁਸੀਂ ਸੰਦੀਪ ਨੂੰ ਬੰਨ੍ਹਦੀ ਨੂੰ ਵੇਖਿਆ ਸੀ?
ਹੋਰ ਸਾਡੇ ਘਰ ਕੌਣ ਆਉਣ ਡਿਆ ਉਹ ਤੋਂ ਸਿਵਾ?
ਬੱਲੇ, ਸੰਦੀਪ ਹੀ ਆਉਂਦੀ ਆ ਤੇ ਉਹੋ ਹੀ ਬੰਨ੍ਹ ਕੇ ਜਾਂਦੀ ਆ, ਹਨਾ?
ਤੇ ਹੋਰ ਕੌਣ ਆਉਂਦਾ? ਹੋਰ ਤੇ ਕਦੀ ਕੋਈ ਆਇਆ ਹੀ ਨਹੀਂ ਸਾਡੇ ਘਰ।
ਆਹੋ, ਬਣੇ ਰਹੋ ਸੰਦੀਪ ਦੇ। ਮੈਨੂੰ ਤੇ ਪਹਿਲਾਂ ਹੀ ਪਤਾ ਵਾ ਵੀ ਸੰਦੀਪ ਦੇ ਗੁਣ ਗਾਉਣੇ ਤੁਸੀਂ। ਉਹੋ ਹੀ ਤੁਹਾਡੀ ਭਾਬੀ ਆ, ਮੈਂ ਤਾਂ ਕੁਛ ਲੱਗਦੀ ਨਹੀਂ ਆ।
ਨਹੀਂ, ਮੈਂ ਤੇ ਤੈਨੂੰ ਵੀ ਭਾਬੀ ਸਮਝਿਆ ਸੀ, ਪਰ ਤੂੰ ਹੀ ਮੈਨੂੰ ਕਦੀ ਨਨਾਣ ਨਹੀਂ ਸਮਝਿਆ।
ਮੇਰੀ ਗੱਲ ਸੁਣ, ਤੈਨੂੰ ਸੰਦੀਪ ਨੇ ਇਹ ਦੱਸ ਦਿੱਤਾ ਤੇ ਇਹ ਨਹੀਂ ਦੱਸਿਆ ਵੀ ਉਹਨਾਂ ਦੇ ਨਾਲ ਆਹ ਕੁਛ ਹੋਇਆ?
ਮੰਮੀ, ਉਹਨੂੰ ਕੀ ਲੋੜ ਆ ਦੱਸਣ ਦੀ?
ਆਹੋ, ਇਹ ਨਹੀਂ ਦੱਸਿਆ?
ਨਾ।
ਜਾਂ ਇਹ ਦੱਸ ਦਿੱਤਾ ਵੀ ਸੰਦੀਪ ਨੇ ਆਹ ਕੰਮ ਕੀਤਾ।
ਤਾਲਾ ਲਾਇਆ ਵਾ। ਮੰਮੀ।
ਜਿਹਨੇ ਰਸੋਈ ਨੂੰ ਜਿੰਦਰਾ ਮਾਰਿਆ ਤੇ ਬਾਹਰ ਵੀ ਮਾਰ ਕੇ ਜਾਣਾ ਸੀ। ਪਤਾ ਨਹੀਂ ਕੀ ਗੱਲ, ਕੀ ਪਤਾ ਹੈ ਵੀ ਦਿਲ ਦੀ ਮਾੜੀ ਆ, ਉੱਤੋਂ ਉੱਤੋਂ ਲੱਗਦੀ ਆ ਸਾਨੂੰ ਇਦਾਂ ਦੀ, ਕੋਈ ਪਤਾ ਵੀ ਨਹੀਂ ਉਹਦਾ।
ਮੰਮੀ, ਕਿਤੇ ਹੋਰ ਨਾ ਹੋਵੇ ਵੀ ਆਪਾਂ ਰੋਟੀ ਪਾਣੀ ਤੋਂ ਜਾਂਦੀਆਂ ਰਹੀਏ।
ਉਹ ਨਿੱਕਾ ਜਿਹਾ ਤੇ ਤਾਲਾ ਲੱਗਾ ਵਾ, ਹਥੌੜੀ ਲਿਆ ਉੱਥੋਂ ਤੇ ਮੈਂ ਤੈਨੂੰ ਤੋੜ ਕੇ ਦਿੰਨਾ ਵਾ। ਤੇ ਜਾ ਰੋਟੀ ਪਾਣੀ ਤੇ ਪਕਾ, ਕਿੱਡੀ ਕੁ ਵੱਡੀ ਗੱਲ ਵਾ ਕਿਤੇ ਉਹ।
ਲਵਲੀ, ਤੈਨੂੰ ਮੈਂ ਇਹ ਨਹੀਂ ਕਹਿੰਦੀ ਕਿ ਸਾਡੇ ਘਰ ਨਾ ਆ, 100 ਵਾਰੀ ਆ, ਪਰ ਇਹ ਜਿੰਨੀਆਂ ਗੱਲਾਂ ਕਰਦੀਆਂ ਵਾ ਨਾ, ਝੂਠੇ ਨਾਂ ਲਾਉਂਦੀਆਂ, ਬਾਬਿਆਂ ਤੇ ਜਾਂਦੀਆਂ ਵਾ, ਤਾਂ ਕਰਕੇ ਨੀ ਮੈਂ ਵੜਦੀ।
ਅਸੀਂ ਸੱਚ ਹੀ ਬੋਲਨੀਆਂ ਵਾ, ਝੂਠ ਨਹੀਂ ਬੋਲਦੀਆਂ।
ਕੀ ਤੁਸੀਂ ਵੇਖਿਆ ਸੀ?
ਅੱਛਾ।
ਬਾਬੇ ਤੇ ਜਾਂਦੀਆਂ ਵੇਖਿਆ ਸਾਨੂੰ?
ਤੁਰੀਆਂ ਰਹਿੰਦੀਆਂ ਤੁਸੀਂ, ਕਦੀ ਕਿਤੇ ਤੁਰ ਪੈਂਦੀਆਂ, ਕਦੀ ਕਿਤੇ।
ਹਜੇ ਤੇ ਜਿੰਦਰਾ ਹੀ ਲੱਗਾ ਵਾ, ਗਾਂਹ ਗਾਂਹ ਵੇਖਿਓ ਬਣਦਾ ਕੀ ਤੁਹਾਡੇ ਨਾਲ।
ਕੀ ਬਣਨਾ ਸਾਡੇ ਨਾਲ? ਕਿੱਡੀਆਂ ਗੱਲਾਂ ਮਾਰਦੀ ਆ।